ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਪੁੰਗਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸ਼ੇਰੇ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਚਾਰ ਗਾਵਾਂ ਦਿਖਾਉਣੀਆਂ, ਜਿਨ੍ਹਾਂ ਵਿੱਚੋਂ ਕੋਈ ਵਿਕੀਆਂ ਤੇ ਕੁਝ ਵਿਕਣ ਵਾਲੀਆਂ ਵਾ। ਤੇ ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੇ ਇੱਥੇ ਆ ਕੇ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਖੜੋ, ਤੇ ਜਿਹੜਾ ਕੋਈ ਵੀ ਦੂਰ ਦਾ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਚਵਾਈ ਕਰਾ ਲਿਆ ਕਰੋ। ਬਾਕੀ ਅਸੀਂ ਕਦੇ ਵੀ ਨਹੀਂ ਕਹਿੰਦੇ ਵੀ ਬਿਨਾਂ ਚਵਾਈ ਤੋਂ ਖੜੋ, ਆਪਣੀ ਤਸੱਲੀ ਨਾਲ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ
ਨਾ ਵੀਰ ਜੀ ਆਪਣਾ ਸ਼ਮਸ਼ੇਰ ਸਿੰਘ, ਪਿੰਡ ਪੁੰਗਾ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪੰਝੱਤਰ ਦੋ ਨੱਬੇ ਇਕਹੱਤਰ ਚਾਰ ਇਕਿਆਸੀ ਜੀ।
ਠੀਕ ਹੈ ਜੀ।
ਹਾਂਜੀ।
ਵੇਖ ਗਿਆ ਉਹਦੇ ਨਾਲ ਮਾਲ ਫਿਰ?
ਮਾਲ ਭਾਜੀ ਇਦਾਂ ਹੀ ਆਉਂਦਾ ਜਾਂਦਾ ਰਹਿੰਦਾ ਜੋ, ਭਾਅ ਚੰਗੇ ਹੁੰਦੇ ਆ।
ਠੀਕ। ਅੱਜ ਕਿੰਨੀਆਂ ਫਿਰ?
ਅੱਜ ਚਾਰ ਜੋ ਵਹਿੜਾਂ ਭਾਜੀ, ਦੋ ਵੇਗੀਆਂ, ਦੋ ਵਿਕਣ ਵਾਲੀਆਂ ਜੋ, ਦੋ ਭਾਜੀ ਮੋਗੇ ਚੱਲੀਆਂ ਜੋ।
ਚਾਰ ਆ। ਦੋ ਕਿੱਥੇ ਚੱਲੀਆਂ ਜੀ? ਅੱਛਾ, ਮੋਗੇ ਚੱਲੀਆਂ।
ਬਾਕੀ ਭਾਜੀ ਇਹਨਾਂ ਤਸੱਲੀ ਕਰਕੇ ਦਿੱਤੀਆਂ ਆਪਣੀ, ਇਹੋ ਆਪਾਂ ਹਰ ਬੇਨਤੀ ਕਰਦੇ ਆ, ਆਪਣੀ ਵੇਚ ਚਾ ਕੇ ਤਸੱਲੀ ਕਰਕੇ ਖੜਿਆ ਕਰੋ।
ਚਵਾਤੀਆਂ ਉਹਨਾਂ ਨੂੰ?
ਚਵਾ ਕੇ ਭਾਜੀ ਦਿੱਤੀਆਂ।
ਪਾਸ ਕਰਾਤੀਆਂ ਮਤਲਬ ਪੂਰੀਆਂ ਨਾ?
ਹਾਂਜੀ ਭਾਜੀ, ਇੱਕ ਗੱਭਣੀ, ਇੱਕ ਸੂਈ ਸੀ ਵੈੜ।
ਕਿਹੜੀਆਂ ਚੱਲੀਆਂ? ਆਹ ਵਾਲੀਆਂ ਦੋ ਚੱਲੀਆਂ ਜੀ?
ਹਾਂਜੀ, ਇਹ ਚੋਕੇ ਦਿੱਤੀਆਂ ਭਾਜੀ, ਸੂਈ ਹੈ ਵੈੜ ਇਹ ਤੇ ਉਹ ਗੱਭਣ ਜੋ।
ਅੱਛਾ, ਤੇ ਆਹ ਗੱਭਣ ਆ, ਤੇ ਹੁਣ ਮੋਗੇ ਚੱਲ ਜਾਣੀਆਂ, ਵੇਗੀਆਂ ਹੋਣ ਤੋਂ ਪਹਿਲਾਂ ਹੀ।
ਹਾਂਜੀ,
ਤੇ ਹੁਣ ਦੋ ਹੀ ਗਾਵਾਂ ਰਹਿ ਗਈਆਂ, ਇਹਨਾਂ ਚੋਂ ਵੀ ਇੱਕ ਬੱਚੇ ਵਾਲੀ ਆ ਤੇ ਇੱਕ ਬੱਚੇ ਤੋਂ ਬਿਨਾਂ ਆ। ਆਹ ਬੱਚੇ ਤੋਂ ਬਿਨਾਂ ਹੀ ਜੇ?
ਇਹ ਹਰ ਭਾਜੀ ਬੱਚੇ ਤੋਂ ਬਿਨਾਂ ਜੋ। ਦੁੱਧ ਦੁੱਧ ਹੋਊ ਭਾਜੀ ਅੱਠ ਕਿਲੋ, ਪਰ ਸੱਤ ਕਿਲੋ ਆਪਣਾ ਪੱਕਾ ਲੈ ਜੇ ਮਿਣ ਕੇ।
ਕਿੰਨਾ ਜੀ ਦੁੱਧ ਇਹਦੇ ਕੋਲ? ਅੱਛਾ, ਠੀਕ ਹੈ ਜੀ।
ਹਾਂਜੀ,
ਬਾਕੀ ਯਾਰ ਸ਼ਹਿਰ 'ਚ ਆ, ਰੰਗ ਸੋਹਣਾ ਹੁੰਦਾ ਵਾ ਇਹਨਾਂ ਗਾਵਾਂ ਦਾ। ਹੁਣ ਜਿਹੜਾ ਸੱਤ ਕਿੱਲੋ ਦੁੱਧ ਜਿਹੜਾ ਕਹਿੰਦੇ ਵੀ ਹੈਗਾ ਹੈ, ਜਿਹੜਾ ਤੁਸੀਂ ਆਪਣਾ ਚੋ ਕੇ ਲੈ ਜਾਣਾ, ਇਹਦਾ ਬੱਚਾ ਨਹੀਂ ਹੈਗਾ।
ਬਾਕੀ ਇਹ ਵੀ ਯਾਰ ਭਾਈ ਠੰਡੀ ਸੀਲ ਜੋ ਬੈੜ ਆ, ਥਾਂ ਤੁਹਾਨੂੰ ਬੜਾ ਚੰਗਾ ਲੱਗਾ ਜੀ।
ਠੀਕ ਹੈ ਜੀ।
ਹਾਂਜੀ, ਚਵਾ ਚੂ ਖਾ ਦੀਆਂ ਵੀਰ ਜੀ।
ਆ ਦੇ ਸਕਦੇ ਉਸ ਤਰ੍ਹਾਂ ਠੰਡੀ ਧੀਰੀ ਆ। ਠੀਕ ਹੈ ਜੀ। ਤੇ ਕਿੰਨਾ ਫਿਰ ਮੁੱਲ ਵੀਰ ਜੀ ਇਹਦਾ?
ਮੁੱਲ ਵੀਰ ਜੀ ਇਹਦਾ ਛੋਟਾ ਜਿਹਾ ਕਰ ਦੇਣਾ ਆਪਾਂ, ਮੁੱਲ ਕਰਾਉਣ ਨੂੰ ਭਾਵੇਂ ਤਾਂ ਵੀਹ ਕਰਾ ਲਓ, ਪੰਦਰਾਂ ਹਜ਼ਾਰ ਦੇ ਦਈਏ
ਕਰ ਦੋ ਵਿੱਚੋਂ ਛੋਟ ਛਾਟ ਹੋਰ।
ਭਾਜੀ, ਤੇਰਾਂ ਹਜ਼ਾਰ ਰੁਪਏ ਦੀ ਵੈੜ ਦੇ ਦਾਂਗੇ।
ਅੱਛਾ, ਤੇਰਾਂ ਹਜ਼ਾਰ ਦੀ ਦੇ ਦੋਗੇ।
ਹਾਂਜੀ, ਮੌਕੇ ਤੇ ਕੋਈ ਨਹੀਂ, ਮਾਨਤਾਨ ਕਰ ਦਾਂਗੇ। ਬਾਕੀ ਸੱਤ ਕਿਲੋ ਭਾਈ ਦੁੱਧ ਐ ਕੰਡੇ ਵਾਲਾ ਤਿਆਰ ਹੋਊਗਾ ਥੱਲੇ।
ਠੀਕ ਹੈ ਜੀ। ਤੇ ਹੁਣ ਆ ਜਿਹੜੀ ਗਾਂ ਜੀ?
ਇਹਦੇ ਮਗਰੋਂ ਜੀ ਵੱਛਾ ਜੋ ਆ ਵੇਖ ਲਓ, ਥਾਂ ਤੁਹਾਨੂੰ ਬੜਾ ਚੰਗਾ ਲੱਗਾ।
ਠੀਕ ਆ। ਇਹ ਸਾਂਭੀ ਘੱਟ ਆ ਕਿਸੇ ਨੇ।
ਹਾਂਜੀ,
ਆਹ ਬੱਚਾ ਇਹ ਆਪਣੀ ਸਮਝਣਾ ਕੋਈ ਲਾ ਲੇ, ਕਿੰਨੇ ਕੁ ਚਿਰ ਦਾ ਹੋਊਗਾ? ਥੋੜਾ ਉੱਚਾ ਬੱਚਾ ਹੀ ਆ।
ਦੁੱਧ ਇਹਦੇ ਥੱਲੇ ਭਾਜੀ ਹੋਊਗਾ ਨੌ ਕਿਲੋ, ਪਰ ਅੱਠ ਕਿਲੋ ਆਪਣਾ ਕੰਡੇ ਵਾਲਾ ਕੋਈ ਲਾਵੇ ਇਹਦੇ ਥੱਲੇ।
ਅੱਛਾ, ਸਾਂਭੀ ਸੁੰਭੀ ਘੱਟ ਹੀ ਆ ਕਿਸੇ ਵੀਰ ਨੇ।
ਹਾਂ, ਠੰਡੀ ਸੀਲ ਬਾਕੀ ਇਹ ਵੀ।
ਤੇ ਇਹਦੇ ਕੋਲ ਦੁੱਧ ਹੈਗਾ ਜੀ ਪੱਕਾ?
ਦੁੱਧ ਭਾਈ ਪੱਕਾ ਅੱਠ ਕਿਲੋ ਹੋਊਗਾ, ਹੋਊ ਨੌ ਕਿਲੋ ਹੀ, ਪਰ ਅੱਠ ਕਿਲੋ ਲਾਵੇ ਆਪਣਾ ਕੋਈ।
ਠੀਕ ਹੈ।
ਆ ਚਵਾ ਚੂ ਖਾ ਦਿੰਦੇ ਆ।
ਬੱਚਾ ਛੱਡਤਾ ਕਹਿੰਦੇ, ਇਹਦਾ ਜਵਾਬ ਤੁਹਾਨੂੰ ਦਿਖਾ ਦਈਏ। ਬੱਚਾ ਵੀ ਤੁਹਾਡੇ ਸਾਹਮਣੇ ਹੀ ਆ। ਆਪਣੇ ਕੋਈ ਵੀਰ ਸਮਝਣਾ ਆਪੇ ਮੰਨ ਲੈ ਕਿੰਨੇ ਕੁ ਚਿਰ ਦਾ ਵਾ। ਉਹ ਤਰ੍ਹਾਂ ਠੰਡੀ ਸੀਲ ਜੇ ਵੀ।
ਉਹਦਾ ਬਾਈ ਠੰਡੀ ਸੀਲ ਬੈਠ ਜੋ, ਬਿਨਾਂ ਮੰਗੇ ਤੇ ਚੋਈ ਦੀ ਜੋ।
ਅੱਛਾ, ਠੀਕ ਆ।
ਹਾਂਜੀ,
ਆਹ ਥਣ ਦੇਖ ਸਕਦੇ ਲਾਗੇ, ਦਿਖਾ ਦੋ ਵੀਰ ਜੀ ਜਵਾਬ ਫਿਰ ਇਹਦਾ ਵੀ। ਠੀਕ ਹੈ ਜੀ। ਤੇ ਇਹਦਾ ਫਿਰ ਮੁੱਲ
ਮੁੱਲ ਭਾਈ ਇਹਦਾ ਛੋਟਾ ਜਿਹਾ ਆਪਾਂ ਕਰ ਦੇਣਾ ਜੋ।
ਕਿੰਨਾ ਕੁ?
ਮੁੱਲ ਕਰਾਉਣ ਭਾਵੇਂ ਪੰਜੀ ਕਰਾ ਲਓ, ਵੀਹ ਹਜ਼ਾਰ ਦੇ ਦਈਏ,
ਵੇਖ ਲਓ, ਕਰਦਾ ਛੋਟ ਛਾਟ ਵਿੱਚ ਹੋਰ।
ਦੋ ਹਜ਼ਾਰ ਬਾਈ ਸੌ ਅਠਾਰਾਂ ਹਜ਼ਾਰ ਰੁਪਏ ਦੀ ਵੈੜ ਦੇਵਾਂਗੇ।
ਅੱਛਾ
ਦੁੱਧ ਭਾਜੀ ਅੱਠ ਕਿਲੋ ਕੰਡੇ ਵਾਲਾ ਤਿਆਰ ਹੋਊਗਾ, ਹੋਊਗਾ ਨੌ ਕਿਲੋ ਹੀ, ਬਾਕੀ ਆਪਣੀ ਤਸੱਲੀ ਕਰਕੇ ਚੋ ਕੇ ਵੇਖ ਕੇ ਖੜਨਾ।
ਅੱਛਾ। ਬਾਕੀ ਇਹ ਆ ਵੀ ਕੋਈ ਵੀਰ ਆਪਣੇ ਸਮਝਣਾ ਆਪਣੀ ਗਰੰਟੀ ਤੇ ਖੜੇ ਹਨਾ, ਨਾ ਕਿਸੇ ਦੀ ਗਰੰਟੀ ਤੇ ਰਵੇ ਤੇ ਆਪਣੀ ਜੋ ਵੀ ਆ ਸਾਰੀਆਂ ਚੀਜ਼ਾਂ ਵੇਖ ਚਾਖ ਕੇ ਤੁਸੀਂ ਕਿਤਿਓਂ ਵੀ ਲੈਣਾ ਵਾ, ਜ਼ਰੂਰੀ ਨਹੀਂ ਇੱਥੋਂ ਹੀ, ਜਿੱਥੋਂ ਵੀ ਲੈਣਾ ਆ ਆਪਣਾ ਦੋ ਟਾਈਮ ਚੋ ਕੇ ਹੀ ਲੈਣਾ ਵਾ।
ਗਰੰਟੀ ਤੇ ਖੜੇ। ਹਾਂਜੀ, ਵੇਖ ਚਾ।
ਤੇ ਬਾਕੀ ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।